ਦੇ ਸਮੁੱਚੇ ਆਂਗਣਵਾੜੀ ਵਰਕਰ ਅ, ਵਰਕਰਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅਸੀਂ ਪੋਸ਼ਣ ਟਰੈਕਰ ਦੇ ਉੱਤੇ ਜਦੋਂ ਕੰਮ ਕਰਦੇ ਹਾਂ ਤਾਂ ਸਭ ਤੋਂ ਵੱਡੀ ਸਮੱਸਿਆ ਜਿਹੜੀ ਸਾਨੂੰ ਆਉਂਦੀ ਹੈ ਕਿ ਸਾਡਾ ਪੋਸ਼ਣ ਟਰੈਕਰ ਕਈ ਵਾਰ ਸਮੇਂ ਤੇ ਓਪਨ ਨਹੀਂ ਹੁੰਦਾ। ਤਾਂ ਉਸ ਦੇ ਲਈ ਅ, ਮੈਂ ਸਟੈਪ ਬਾਈ ਕਿਸ ਤਰੀਕੇ ਦੇ ਨਾਲ ਅਸੀਂ ਇਸ ਸਮੱਸਿਆ ਦਾ ਹੱਲ ਕਰ ਸਕਦੇ ਹਾਂ, ਤੁਸੀਂ ਸਕਰੀਨ ਤੇ ਦੇਖ ਰਹੇ ਹੋ। ਸਭ ਤੋਂ ਪਹਿਲਾਂ ਅਸੀਂ ਸੈਟਿੰਗਸ ਤੇ ਜਾਵਾਂਗੇ। ਸੈਟਿੰਗਸ ਤੇ ਜਾਣ ਤੋਂ ਬਾਅਦ ਅਸੀਂ ਸਕਰੋਲ ਕਰਦੇ ਹੋਏ ਤੁਸੀਂ ਐਪਸ ਦੇ ਉੱਪਰ ਕਲਿੱਕ ਕਰੋਗੇ। ਅ, ਇੱਥੇ ਸਾਡੀਆਂ ਸਾਰੀਆਂ ਹੀ ਐਪਸ ਖੁੱਲ ਜਾਣਗੀਆਂ। ਜਿਵੇਂ ਮੇਰੇ ਕੋਲ ਥ- ਇੱਕ ਸੌ ਤੀਹ ਐਪਸ ਨੇ, ਤਾਂ ਮੈਂ ਸਿੰਪਲੀ ਇਹਨਾਂ ਨੂੰ ਉੱਪਰ ਜੋ ਸਰਚ ਬਟਨ ਹੈ ਉਹਦੇ ਵਿੱਚ ਜਾ ਕੇ ਅਸੀਂ ਪੋਸ਼ਣ ਟਰੈਕਰ ਟਾਈਪ ਕਰਕੇ ਆਪਣਾ ਪੋਸ਼ਣ ਟਰੈਕਰ ਸਰਚ ਕਰ ਲਿਆ। ਸਾਡੇ ਕੋਲ ਪੋਸ਼ਣ ਟਰੈਕਰ ਦੀ ਐਪ ਖੁੱਲ ਚੁੱਕੀ ਹੈ ਔਰ ਅਸੀਂ ਉੱਪਰ ਅ, ਅ, ਉਸ ਤੋਂ ਬਾਅਦ ਅਸੀਂ ਸਟੋਰੇਜ ਐਂਡ ਕੈਸ਼ੇ ਇਸ ਦੇ ਉੱਪਰ ਕਲਿੱਕ ਕਰਾਂਗੇ। ਔਰ ਸਟੋਰੇਜ ਐਂਡ ਕੈਸ਼ੇ ਤੇ ਜਦੋਂ ਅਸੀਂ ਕਲਿੱਕ ਕਰਦੇ ਹਾਂ ਤਾਂ ਦੋ ਆਪਸ਼ਨਸ ਸਾਨੂੰ ਪੋਸ਼ਣ ਟਰੈਕਰ ਤੇਈ ਪੁਆਇੰਟ ਛੇ ਦੇ ਨੀਚੇ ਨਜ਼ਰ ਆ ਰਹੀਆਂ, ਕਲੀਅਰ ਸਟੋਰੇਜ ਤੇ ਕਲੀਅਰ ਕੈਸ਼ੇ। ਤਾਂ ਅਸੀਂ ਕਲੀਅਰ ਸਟੋਰੇਜ ਦੇ ਉੱਤੇ ਕਲਿੱਕ ਕਰਦੇ ਹੋਏ ਇਹਨੂੰ ਡਿਲੀਟ ਤੇ ਕਲਿੱਕ ਕਰਾਂਗੇ। ਇਸ ਤਰੀਕੇ ਦੇ ਨਾਲ ਅਸੀਂ ਆਪਣੀ ਜਿਹੜੀ ਸਟੋਰੇਜ ਹੈ ਉਹਨੂੰ ਕਲੀਅਰ।